ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕੱਲ ਤੋਂ ਜਿਵੇਂ ਪ੍ਰੈਕਟੀਕਲ ਸ਼ੁਰੂ ਹੋ ਰਿਹਾ ਉਹਨਾਂ ਦੇ ਬਾਰੇ, ਠੀਕ ਹੈ। ਸੋ ਥੋੜੀ ਜਿਹੀ ਇੰਸਟਰਕਸ਼ਨ ਤੁਹਾਨੂੰ ਦੱਸਦੀ ਹੈ, ਵੈਸੇ ਤੁਹਾਨੂੰ ਪਤਾ ਹੀ ਹੋਣਾ, ਓਕੇ, ਬਟ ਫਿਰ ਵੀ ਕਈ ਹੁੰਦੇ ਆ ਜਿਨ੍ਹਾਂ ਨੂੰ ਥੋੜਾ ਘੱਟ ਪਤਾ ਹੁੰਦਾ, ਸੋ ਉਹਨਾਂ ਨੂੰ ਦੱਸ ਦਈਏ ਕੀ ਕੀ ਤੁਸੀਂ ਲੈ ਕੇ ਜਾਣਾ, ਓਕੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਸਾਡੇ ਐਪ ਦੇ ਉੱਪਰ ਆਫਰ ਚ ਆਫਰ ਚੱਲ ਰਿਹਾ, ਜਿਹਦੇ ਵਿੱਚ ਕੀ ਹੈ ਚਾਰ ਸੌ ਰੁਪਏ ਦੇ ਵਿੱਚ ਵੀ ਆਈ ਪੀ ਕੁਐਸਚਨ ਮਿਲ ਰਿਹਾ, ਇੰਪੋਰਟੈਂਟ ਕੁਐਸਚਨ, ਠੀਕ ਹੈ। ਦੇਖੋ ਬਾ ਪੜ੍ਹਿਆ ਮਤਲਬ ਸਾਰਾ ਕੁਐਸਚਨ ਜਦੋਂ ਆਪਾਂ ਨੂੰ ਮਿਲ ਜਾਂਦੇ ਆ ਨਾ, ਠੀਕ ਹੈ, ਫਿਰ ਆਪਾਂ ਆਰਾਮ ਨਾਲ ਉਸਨੂੰ ਬੈਠ ਕੇ ਪੜ੍ਹ ਸਕਦੇ ਹਾਂ, ਠੀਕ ਹੈ, ਵੀ ਕਿੰਨਾ ਕੁ ਮਟੀਰੀਅਲ ਪੜ੍ਹਨਾ ਹੈ। ਬੁੱਕਸ ਦੇ ਵਿੱਚੋਂ ਪਤਾ ਨਹੀਂ ਲੱਗਦਾ ਕਈ ਵਾਰੀ ਵੀ ਕੀ ਪੜ੍ਹੀਏ ਕੀ ਛੱਡੀਏ, ਓਕੇ। ਸਾਰੇ ਕੁਐਸਚਨ ਬਣੇ ਹੋਏ ਨੇ, ਸੋਲਿਊਸ਼ਨ ਉਹਨਾਂ ਦੇ ਬਣੇ ਹੋਏ ਨੇ, ਓਕੇ, ਬਿਲਕੁਲ ਵਧੀਆ ਲੈਂਗੁਏਜ ਦੇ ਵਿੱਚ ਲਿਖੇ ਹੋਏ ਨੇ, ਈਜ਼ੀ ਲੈਂਗੁਏਜ ਦੇ ਵਿੱਚ, ਪੰਜਾਬੀ ਵੀ ਨਾਲ ਲਿਖੀ ਹੈ, ਇੰਗਲਿਸ਼ ਵੀ ਲਿਖੀ ਹੈ, ਓਕੇ। ਕਈ ਸਟੂਡੈਂਟ ਕਹਿੰਦੇ ਆ ਸਰ ਵੀ ਮੈਚ ਨਹੀਂ ਕਰਦੇ ਬੁੱਕ ਨਾਲ, ਤਾਂ ਮੈਂ ਦੱਸਦਾ E T T ਵਿੱਚ ਤਿੰਨ ਚਾਰ ਤਰ੍ਹਾਂ ਦੀਆਂ ਬੁੱਕਸ ਹੁੰਦੀਆਂ। ਇੱਕ ਹਿਮਾਂਸ਼ੂ ਸਿੰਗਲਾ ਦੀ ਹੈ, ਇੱਕ ਵਿਨੋਦ ਪਬਲੀਕੇਸ਼ਨ ਦੀ ਹੈ, ਇੱਕ ਐਕਸਪਰਟ ਜਾਂ ਟਵੰਟੀ ਫਸਟ ਸੈਂਚੁਰੀ ਦੀ ਹੈ। ਸਾਰਿਆਂ ਨੇ ਆਪਦੀ ਆਪਦੀ ਲੈਂਗੁਏਜ ਲਿਖੀ ਹੁੰਦੀ ਹੈ, ਠੀਕ ਹੈ। ਸੋ ਜਿਹੜੇ ਸਾਡੇ ਕੁਐਸਚਨ ਹੈ ਬਿਲਕੁਲ ਵਧੀਆ ਤਰੀਕੇ ਨਾਲ ਤਿਆਰ ਕੀਤੇ ਹੋਏ ਆ, ਓਕੇ। ਪੂਰਾ ਬੈਚ ਲੈਣਾ ਪੂਰਾ ਬੈਚ ਮਿਲ ਜਾਏਗਾ, ਤੇ ਜੇਕਰ ਤੁਸੀਂ ਓਨਲੀ ਕੁਐਸਚਨ ਲੈਣਾ ਤਾਂ ਉਹ ਵੀ ਮਿਲ ਜਾਣਗੇ। ਐਪ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ, ਤੁਸੀਂ ਡਾਊਨਲੋਡ ਕਰਕੇ ਬਾਏ ਕਰ ਸਕਦੇ ਹੋ, ਓਕੇ। ਸੋ ਕੱਲ੍ਹ ਨੂੰ ਜਿਹੜਾ ਪ੍ਰੈਕਟੀਕਲ ਹੈ, ਪਹਿਲਾਂ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਕਿੰਨਾ ਦਾ ਪ੍ਰੈਕਟੀਕਲ ਕੱਲ੍ਹ ਤੋਂ ਹੈ, ਕਿਉਂਕਿ ਵੈਸੇ ਜਿਹੜੀ ਐਸ ਸੀ ਆਰ ਟੀ ਵੱਲੋਂ ਡੇਟ ਸ਼ੀਟ ਆਈ ਸੀ ਉਹਦੇ ਵਿੱਚ ਦੱਸਿਆ ਸੀ ਇੱਕ ਤੋਂ ਲੈ ਕੇ ਦਸ ਦੇ ਵਿੱਚ ਵਿੱਚ ਪ੍ਰੈਕਟੀਕਲ ਹੈ। ਉਹ ਕਾਲਜ ਵਾਲੇ ਦੱਸਣਗੇ ਵੀ ਕਿੰਨਾ ਦਾ ਪ੍ਰੈਕਟੀਕਲ ਕੱਲ੍ਹ ਨੂੰ ਹੈ, ਕਿੰਨਾ ਦਾ ਪਰਸੋਂ, ਮਤਲਬ ਤਿੰਨ ਤਰੀਕ ਨੂੰ ਹੈ, ਚਾਰ ਨੂੰ, ਪੰਜ ਨੂੰ ਹੈ, ਕਦੋਂ ਹੈ, ਠੀਕ ਹੈ। ਸੋ ਇੱਕ ਤਾਂ ਜ਼ਰੂਰ ਕਮੈਂਟ ਕਰਕੇ ਦੱਸ ਦਿਓ ਕਿੰਨਾ ਦਾ ਪ੍ਰੈਕਟੀਕਲ ਕੱਲ੍ਹ ਨੂੰ ਹੈ, ਓਕੇ। ਸੋ ਤੁਸੀਂ ਇੱਕ ਰੋਲ ਨੰਬਰ ਨਾਲ ਜ਼ਰੂਰ ਲੈ ਕੇ ਜਾਣਾ, ਠੀਕ ਹੈ। ਕਈ ਸਟੂਡੈਂਟ ਹੁੰਦੇ ਆ ਭੁੱਲ ਜਾਂਦੇ ਆ ਰੋਲ ਨੰਬਰ ਨੂੰ ਕੈਰੀ ਕਰਨਾ, ਤਾਂ ਰੋਲ ਨੰਬਰ ਜ਼ਰੂਰ ਨਾਲ ਲੈ ਕੇ ਜਾਣਾ। ਜੋ ਵੀ ਤੁਸੀਂ ਚਾਰਟ ਬਣਾਇਆ, ਜੋ ਵੀ ਤੁਸੀਂ ਟੀ ਐਲ ਐਮ ਫਾਈਲਾਂ ਬਣਾਈਆਂ, ਠੀਕ ਹੈ, ਜੋ ਵੀ ਤੁਸੀਂ ਜਿਹੜਾ ਆਪਾਂ ਲੈਸਨ ਪਲਾਨ ਬਣਾ ਬਣਾਇਆ, ਸਾਰਾ ਕੁਛ ਨਾਲ ਲੈ ਕੇ ਜਾਣਾ, ਠੀਕ ਹੈ, ਕਿਉਂਕਿ ਉੱਥੇ ਪਤਾ ਨਹੀਂ ਕਿਹੜੀ ਫਾਈਲ ਆਪਣੇ ਕੋਲੋਂ ਮੰਗ ਲੈਣ, ਓਕੇ। ਜਿਹੜੀ ਡਾਈਟ ਦੇ ਵਿੱਚ ਹੁੰਦੇ ਆ ਪ੍ਰੈਕਟੀਕਲ ਮੇਨਲੀ, ਠੀਕ ਹੈ, ਉੱਥੇ ਟੀਚਰ ਬੈਠਾ ਹੁੰਦਾ, ਉਹ ਤੁਹਾਡੇ ਕੋਲੋਂ ਕੀ ਵਾਈਵਾ ਵੀ ਲਏਗਾ। ਕੱਲ੍ਹ ਨੂੰ ਜੇ ਫਿਜ਼ੀਕਲ ਦਾ ਤਾਂ ਫਿਜ਼ੀਕਲ ਦਾ, ਜਿੰਨਾ ਦਾ ਦੋਵੇਂ ਪ੍ਰੈਕਟੀਕਲ ਨੇ ਉਹ ਦੋਵੇਂ ਇੱਕੋ ਦਿਨ ਦੇ ਵਿੱਚ ਹੋਣਗੇ, ਠੀਕ ਹੈ। ਮੈਂ ਦੱਸ ਚੁੱਕਿਆ ਸੈਲਫ ਅੰਡਰਸਟੈਂਡਿੰਗ ਦੇ ਵਿੱਚ ਕਿਹੜੇ ਕਿਹੜੇ ਕੁਐਸਚਨ ਪੁੱਛੇ ਜਾ ਸਕਦੇ ਆ, ਠੀਕ ਹੈ, ਵੀ ਤੁਸੀਂ E T T ਕਿਉਂ ਕੀਤੀ, ਕਿਉਂ ਕਰਨਾ ਚਾਹੁੰਦੇ ਹੋ, ਅੱਗੇ ਕੀ ਤੁਹਾਡਾ ਏਮ ਹੈ, ਸਾਰਾ ਕੁਝ ਇਸ ਤਰੀਕੇ ਬਾਰੇ ਪੁੱਛਣਗੇ। ਤੇ ਫਿਜ਼ੀਕਲ ਦੇ ਬਾਰੇ ਜਿਹੜਾ ਆਪਣੇ ਯੋਗਾ ਹੋ ਗਿਆ ਉਹਦੇ ਬਾਰੇ ਪੁੱਛ ਲੈਣਗੇ। ਲਾਈਨ ਤੇ ਲੇਨ ਦੇ ਵਿੱਚ ਕੀ ਡਿਫਰੈਂਸ ਹੈ, ਇਹ ਕੁਐਸਚਨ ਅਕਸਰ ਹੀ ਪੁੱਛਿਆ ਜਾਂਦਾ, ਠੀਕ ਹੈ, ਇਹਦੇ ਬਾਰੇ ਪੁੱਛ ਲੈਣਗੇ। ਉਸ ਤੋਂ ਬਾਅਦ ਜੇਕਰ ਤੁਹਾਡੀ ਕੋਈ ਗੇਮ ਹੈਗੀ ਆ, ਠੀਕ ਹੈ, ਫੁੱਟਬਾਲ ਨੂੰ, ਕ੍ਰਿਕਟ ਨੂੰ, ਜਿਹੜੀ ਵੀ ਗੇਮ ਤੁਸੀਂ ਪਸੰਦ ਕਰਦੇ ਹੋ ਉਸ ਦੇ ਬਾਰੇ ਪੁੱਛ ਲੈਣਗੇ, ਠੀਕ ਹੈ। ਬਾਕੀ ਜੋ ਵੀ ਤੁਸੀਂ ਲਿਖਿਆ, ਠੀਕ ਹੈ, ਇੱਕ ਗੱਲ ਧਿਆਨ ਰੱਖਿਓ, ਪ੍ਰੈਕਟੀਕਲ ਦੇ ਵਿੱਚ, ਸੋਰੀ ਪ੍ਰੈਕਟੀਕਲ ਕਹਿ ਦਈਏ ਆਪਾਂ ਜਾਂ ਕਹਿ ਦਈਏ ਆਪਾਂ ਜਿਹੜੀਆਂ ਫਾਈਲਾਂ ਬਣਾਈਆਂ ਉਹਦੇ ਵਿੱਚ ਜੋ ਵੀ ਤੁਸੀਂ ਲਿਖਿਆ ਤੁਹਾਨੂੰ ਪਤਾ ਹੋਣਾ ਚਾਹੀਦਾ, ਠੀਕ ਹੈ। ਜਿਵੇਂ ਸਵੇਰ ਦੀ ਬਾਲ ਸਭਾ ਬਾਰੇ ਉਹਨਾਂ ਪੁੱਛ ਲਿਆ, ਠੀਕ ਹੈ। ਤੁਸੀਂ ਕੁਝ ਹੋਰ ਲਿਖਿਆ, ਤੁਹਾਨੂੰ ਪਤਾ ਹੀ ਨਹੀਂ ਉਸ ਚੀਜ਼ ਦੇ ਬਾਰੇ, ਤਾਂ ਫਿਰ ਉੱਥੇ ਗੜਬੜੀ ਹੁੰਦੀ ਹੈ। ਜਿਹੜੀਆਂ ਵੀ ਚੀਜ਼ਾਂ ਤੁਸੀਂ ਲਿਖੀਆਂ, ਜੋ ਵੀ ਤੁਸੀਂ ਬਣਾਇਆ, ਚਾਰਟ ਬਣਾਇਆ, ਜਿਹੜੀ ਵੀ ਚੀਜ਼ ਹੈਗੀ ਆ, ਪ੍ਰੋਜੈਕਟ ਵਗੈਰਾ, ਉਹ ਸਾਰਾ ਕੁਝ ਤੁਹਾਨੂੰ ਚੰਗੇ ਤਰੀਕੇ ਨਾਲ ਪੜ੍ਹ ਕੇ ਜਾਇਓ ਉਸ ਚੀਜ਼ ਦੇ ਬਾਰੇ, ਠੀਕ ਹੈ, ਕਿਉਂਕਿ ਐਗਜ਼ਾਮੀਨਰ ਦਾ ਪਤਾ ਨਹੀਂ ਹੁੰਦਾ ਕਿਸ ਲੈਵਲ ਦਾ ਕੁਐਸਚਨ ਪੁੱਛ ਲੇ। ਹੋ ਸਕਦਾ ਤੁਹਾਨੂੰ ਵੈਸੇ ਹੀ ਕਹਿ ਦੇ, ਚਲੋ ਜੀ ਪ੍ਰੈਕਟੀਕਲ ਹੋ ਗਿਆ, ਜਾਓ। ਹੋ ਸਕਦਾ ਤੁਹਾਡੇ ਕੋਲੋਂ ਰੇਸ ਲਵਾ ਕੇ ਵੀ ਦੇਖ ਲੇ, ਤੁਹਾਡੇ ਕੋਲੋਂ ਯੋਗਾ ਕਰਵਾ ਕੇ ਵੀ ਦੇਖ ਲੇ, ਠੀਕ ਹੈ। ਉਹ ਟੀਚਰ 'ਤੇ ਡਿਪੈਂਡ ਕਰਦਾ ਵੀ ਉਹ ਕਿਸ ਤਰ੍ਹਾਂ ਦਾ, ਠੀਕ ਹੈ। ਹੋ ਸਕਦਾ ਕਈ ਵਾਰੀ ਇਸ ਤਰ੍ਹਾਂ ਦੇ ਬੈਠੇ ਹੁੰਦੇ ਆ ਜਿਹੜੇ ਕਹਿੰਦੇ ਚਲੋ ਛੱਡੋ, ਬਸ ਪ੍ਰੈਕਟੀਕਲ ਜਮ੍ਹਾਂ ਕਰਾਓ, ਇੱਕ ਅੱਧਾ ਕੁਐਸਚਨ ਪੁੱਛਿਆ, ਚਲੋ ਜੀ ਜਾਓ, ਕੋਈ ਦਿੱਕਤ ਨਹੀਂ ਹੈ, ਠੀਕ ਹੈ। ਅਤੇ ਜੇ ਕੋਈ ਸਟ੍ਰਿਕਟ ਆ ਗਿਆ, ਫਿਰ ਤੁਹਾਨੂੰ ਪਤਾ ਹੀ ਆ, ਠੀਕ ਹੈ, ਵੀ ਕੀ ਹਾਲ ਕਰਦੇ ਆਪਣੇ ਵਾਈਵਾ ਦੇ ਵਿੱਚ। ਇਸ ਚੀਜ਼ ਦੇ ਵਿੱਚ ਤੁਸੀਂ ਫੇਲ ਨਾ ਹੋ ਜਿਓ, ਠੀਕ ਹੈ। ਜੋ ਵੀ ਤੁਹਾਡੇ ਕੋਲ ਫਾਈਲਾਂ ਵਗੈਰਾ ਨਾ, ਸਾਰੀਆਂ ਉੱਥੇ ਚੰਗੇ ਤਰੀਕੇ ਨਾਲ ਰੋ ਮਤਲਬ ਕਰਮ ਵਾਈਜ਼ ਮਤਲਬ ਜਮ੍ਹਾਂ ਕਰਵਾ ਦਿਓ, ਠੀਕ ਹੈ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਤੁਹਾਨੂੰ ਨਾ ਆਵੇ। ਜੇਕਰ ਇੱਕ ਅੱਧੀ ਕੋਈ ਘੱਟ ਹੈ, ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਰੈਕਮੈਂਡ ਕਰੂੰਗਾ, ਨਾਲ ਤੁਸੀਂ ਇੱਕ ਪੇਜ ਜ਼ਰੂਰ ਲੈ ਜਿਓ ਐਕਸਟਰਾ, ਕੁਝ ਪੰਜ ਸੱਤ ਦਸ ਪੇਜ ਐਕਸਟਰਾ ਲੈ ਜਿਓ। ਕਈ ਵਾਰੀ ਮੌਕੇ 'ਤੇ ਕੋਈ ਚੀਜ਼ ਮੰਗ ਲੈਂਦੇ ਆ, ਠੀਕ ਹੈ, ਆਪਾਂ ਬਣਾ ਕੇ ਨਹੀਂ ਲੈ ਕੇ ਗਏ ਹੁੰਦੇ, ਨਾਲ ਦੇ ਕਿਸੇ ਫਰੈਂਡ ਵਗੈਰਾ ਨੇ ਬਣਾਈ ਹੁੰਦੀ ਆ, ਉੱਥੋਂ ਦੇਖ ਕੇ ਆਪਾਂ ਕਾਪੀ ਕਰ ਲਾਂਗੇ, ਠੀਕ ਹੈ। ਤਾਂ ਮੈਂ ਇੱਕ ਗੱਲ ਜ਼ਰੂਰ ਰੈਕਮੈਂਡ ਕਰੂੰਗਾ, ਨਾਲ ਤੁਸੀਂ ਪੇਜ ਐਕਸਟਰਾ ਜ਼ਰੂਰ ਲੈ ਕੇ ਜਾਇਓ, ਠੀਕ ਹੈ। ਜਿਹੜੇ ਅਸਾਈਨਮੈਂਟ ਪੇਜ ਹੁੰਦੇ ਨਾ ਕਲਰਫੁੱਲ, ਉਹੋ ਜਿਹੇ ਲੈ ਜਿਓ ਤਾਂ ਵਧੀਆ ਰਹੋਗੇ, ਠੀਕ ਹੈ। ਉੱਥੇ ਕਈ ਵਾਰੀ ਨਾਲ ਦੀ ਨਾਲ ਆਪਾਂ ਨੂੰ ਮੌਕੇ 'ਤੇ ਬਣਾ ਕੇ ਦੇ ਸਕਦੇ ਆਪਾਂ, ਠੀਕ ਹੈ। ਅਸੀਂ ਸਾਡੇ ਨਾਲ ਇਹ ਹੋ ਚੁੱਕਿਆ, ਪੇਜ ਲੈ ਕੇ ਨਹੀਂ ਗਏ ਸੀ ਤਾਂ ਬਹੁਤ ਮੁਸ਼ਕਲ ਨਾਲ ਸਾਨੂੰ ਪੇਜ ਦਾ ਅਰੇਂਜਮੈਂਟ ਹੋਇਆ, ਕਿਉਂਕਿ ਇੱਕ ਤਾਂ ਡਾਈਟ ਇਹੋ ਜਿਹੀ ਜਗ੍ਹਾ 'ਤੇ ਬਣਾਉਂਦੇ ਆ ਜਿੱਥੇ ਨੇੜੇ ਤੇੜੇ ਕੁਛ ਵੀ ਨਹੀਂ ਹੁੰਦਾ, ਠੀਕ ਹੈ। ਜਿਵੇਂ ਅਹਿਮਦਪੁਰ ਡਾਈਟ ਹੈ, ਨੇੜੇ ਤੇੜੇ ਕੁਛ ਨਹੀਂ ਹੈ, ਠੀਕ ਹੈ। ਤਾਂ ਤੁਸੀਂ ਸਾਰਾ ਇੰਤਜ਼ਾਮ ਆਪਦਾ ਕਰਕੇ ਜਾਇਓ ਅਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਕਿੰਨਾ ਦਾ ਪ੍ਰੈਕਟੀਕਲ ਕੱਲ੍ਹ ਨੂੰ ਹੈ, ਠੀਕ ਹੈ। ਅਤੇ ਜਦੋਂ ਮੈਨੂੰ ਕੱਲ੍ਹ ਨੂੰ ਕੋਈ ਪ੍ਰੈਕਟੀਕਲ ਦੇ ਬਾਰੇ ਜਾਣਕਾਰੀ ਮਿਲੀ ਤਾਂ ਆਪਾਂ ਕੱਲ੍ਹ ਨੂੰ ਜ਼ਰੂਰ ਇੱਕ ਵੀਡੀਓ ਹੋਰ ਬਣਾਵਾਂਗੇ, ਕਿਹੋ ਜਿਹੇ ਕੁਐਸਚਨ ਪੁੱਛੇ ਗਏ ਸੀਗੇ, ਠੀਕ ਹੈ, ਕੀ ਕੀ ਉਹਨਾਂ ਨੇ ਮੰਗਿਆ ਪ੍ਰੈਕਟੀਕਲ ਦੇ ਵਿੱਚ, ਇਹ ਸਾਰਾ ਕੁਛ ਆਪਾਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਕਵਰ ਕਰਾਂਗੇ। Thank you very much.